ਓਏ, ਮੈਂ ਤਾਂ ਭੰਤਿਆ ਤੈਨੂੰ ਲਾਂਭਾ ਦੇਣ ਆਇਆ ਵੀ ਦਿੱਲੀ 'ਚ ਜਿਹੜਾ ਤੁਸੀਂ ਰਾਹੁਲ ਦੇ ਇੰਡੀਆ ਗਠਬੰਧਨ ਨਾਲ ਸਾਂਝ ਪਾ ਲਈ, ਉਹ ਤੁਸੀਂ ਬਹੁਤ ਮਾੜਾ ਕੰਮ ਕੀਤਾ ਭਾਈਓ ਤੇ ਭੈਣੋ।
ਉਹ ਕਿਉਂ? ਸਾਡੀ ਮਰਜ਼ੀ, ਅਸੀਂ ਜੋ ਮਰਜ਼ੀ ਕਰੀਏ। ਤੁਸੀਂ ਵੀ ਤਾਂ ਕੈਪਟਨ ਤੇ ਸੁਖਬੀਰ ਨੂੰ ਇਕੱਠੇ ਕਰੋਗੇ ਐਤਕੀ, ਹੈਂ?
ਓਏ ਓਏ, ਸਾਡੀ ਗੱਲ ਹੋਰ, ਅਸੀਂ ਖੇਡਦੇ ਸਿਆਸਤ ਹਾਂ, ਸਾਡੀ ਗੱਲ ਹੋਰ, ਅਸੀਂ ਤਾਂ ਸ਼ੁਰੂ ਤੋਂ ਹੀ ਗੱਪੀ ਹਾਂ। ਵੇ ਪਰ ਤੁਸੀਂ ਸਾਡੇ ਆਮ ਆਦਮੀ ਪਾਰਟੀ ਤਾਂ ਕਾਂਗਰਸ ਦਾ ਵਿਰੋਧ ਕਰਕੇ ਪੈਦਾ ਹੋਏ ਸੀ, ਤਾਂ ਕਰਕੇ ਸਾਰਿਆਂ ਨੂੰ ਹੈਰਾਨੀ ਹੋਈ ਪਈ ਆ ਵੀ ਤੁਸੀਂ ਐਤਕੀ ਕਾਂਗਰਸ ਨਾਲ ਇਕੱਠੇ ਹੋ ਗਏ ਬਾਈ।
ਓਏ, ਲੋੜ ਪੈਣ ਤੇ ਗਧੇ ਨੂੰ ਵੀ ਬਾਪ ਬਣਾ ਲਿਆ ਹੁੰਦਾ, ਹਾਂ, ਬਣਾਈਦਾ ਹੁੰਦਾ, ਹਾਂ।
ਉਹ ਪਰ ਪੁੱਤ ਭੰਤਿਆ, ਜਿਹੜੇ ਗਧੇ ਨੂੰ ਤੁਸੀਂ ਐਤਕੀ ਬਾਪ ਬਣਾਇਆ ਹੈ, ਉਹਨੇ ਆਪ ਤਾਂ ਪਤੰਦਰ ਨੇ ਹਾਰਨਾ ਹੀ ਹਾਰਨਾ, ਜ਼ਮਾਨਤ ਤੁਹਾਡੀ ਵੀ ਜ਼ਬਤ ਕਰਵਾਊ। ਉਹ ਨੀ ਪਤੰਦਰ ਦਾ ਜਿੱਤਦਾ ਜਿੰਨਾ ਟਾਈਮ ਸਾਡੇ ਕੋਲੇ EVM ਹੈ।